78 ਸਾਲ ਹੋ ਗਏ ਆਜ਼ਾਦ ਹੋਇਆ ਅੱਜ 79ਵਾਂ ਆਜ਼ਾਦੀ ਦਿਵਸ ਹੈ ਸੋ ਇਸ ਆਜ਼ਾਦੀ ਦਿਵਸ ਦੇ ਮੌਕੇ ਤੇ ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਜਿੱਥੇ ਸਾਰੇ ਲੋਕਾਂ ਨੂੰ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਉੱਥੇ ਉਹਨਾਂ ਮਹਾਨ ਸ਼ਹੀਦਾਂ ਦੇ ਪ੍ਰਤੀ ਜਿਨ੍ਹਾਂ ਦੀ ਬਦੌਲਤ ਅੱਜ ਸਾਨੂੰ ਇਹ ਦਿਨ ਦੇਖਣੇ ਨਸੀਬ ਹੋਏ ਨੇ ਉਹਨਾਂ ਦੇ ਪ੍ਰਤੀ ਸ਼ਰਧਾ ਤੇ ਸਤਿਕਾਰ ਪੇਂਟ ਕਰਦਾ ਤੇ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਦਾ ਕਿ ਜਿਨ੍ਹਾਂ ਨੇ ਭਰ ਜਵਾਨੀਆਂ ਦੇ ਵਿੱਚ ਸ਼ਹਾਦਤਾਂ ਦੇ ਦਿਆਂ ਕੋਈ 23 ਸਾਲ ਦੀ ਉਮਰ ਦੇ ਵਿੱਚ ਸ਼ਹੀਦ ਹੋ ਗਏ ਤੇ ਬੜੇ ਤਸ਼ੱਦਦ ਝੱਲ ਕੇ ਤੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਤੇ ਸਾਨੂੰ ਇਸ ਚੀਜ਼ ਦਾ ਬੜਾ ਫਖਰ ਤੇ ਮਾਣ ਹੈ ਕਿ ਸਾਡੀ ਸਰਕਾਰ ਸ਼ਹੀਦਾਂ ਦੇ ਸੁਪਨਿਆਂ ਨੂੰ ਸਹਕਾਰ ਕਰਨ ਦੇ ਲਈ ਲੱਗੀ ਆ ਤੇ ਸ਼ਹੀਦਾਂ ਦਾ ਮਾਨ ਸਤਕਾਰ ਕਰਨ ਤੇ ਲੱਗੇ ਜਦੋਂ 2022 ਦੇ ਵਿੱਚ ਸਰਕਾਰ ਬਣੀ ਸੀ ਤਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਫੈਸਲਾ ਕੀਤਾ ਤੇ ਕਿ ਅਸੀਂ ਜੋ ਸਰਕਾਰ ਦਾ ਸੌ ਚੱਕ ਸਮਾਗਮ ਹੈ ਅਸੀਂ ਸ਼ਹੀਦ ਦੀ ਧਰਤੀ ਤੇ ਜਾ ਕੇ ਕਰ ਸੋ ਖਟਕੜ ਕਲਾ ਵਿੱਚ ਜੋ ਇੱਕ ਇਤਿਹਾਸ ਦੇ ਵਿੱਚ ਇੱਕ ਬਹੁਤ ਵੱਡੀ ਮੈਂ ਕਹਿ ਸਕਦਾ ਗੱਲ ਹੈ ਕਿ ਅਸੀਂ ਉੱਥੇ ਜਾ ਕੇ ਸੌ ਚੱਕੀ ਆ ਤੇ ਉਦੋਂ ਹੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹ ਅਨਾਉਂਸ ਕੀਤਾ ਸੀ ਫੈਸਲਾ ਕੀਤਾ ਸੀ ਕਿ ਪੰਜਾਬ ਦੇ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ ਪਹਿਲਾਂ ਮੁੱਖ ਮੰਤਰੀਆਂ ਦੀਆਂ ਪ੍ਰਧਾਨ ਮੰਤਰੀਆਂ ਦੇ ਫੋਟੋਆਂ ਲੱਗਦੀਆਂ ਸੀ ਪਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਫੈਸਲਾ ਕੀਤਾ ਦੀ ਕਿ ਪੰਜਾਬ ਦੇ ਸਰਕਾਰੀ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਤੇ ਸਾਡੇ ਸੰਵਿਧਾਨ ਦੇ ਨਿਰਮਤਾ ਬਾਬਾ ਸਾਹਿਬ ਭੀਮrao ਅੰਬੇਡਕਰ ਜਿੰਨੀਆਂ ਤਸਵੀਰਾਂ ਲੱਗਣਗੀਆਂ ਸੋ ਉਹ ਤਸਵੀਰਾਂ ਲੱਗੀਆਂ ਹੋਈਆਂ ਨੇ ਸੋ ਸਾਡੀ ਸਰਕਾਰ ਦਾ ਇਹ ਦ੍ਰਿੜ ਨਿਸ਼ਚੈ ਜੋ ਹੈ ਉਹ ਇਹਨਾਂ ਗੱਲਾਂ ਤੋਂ ਸਾਬਤ ਹੁੰਦਾ ਹੈ ਕਿ ਸਾਡੇ ਮਨਾਂ ਦੇ ਵਿੱਚ ਸ਼ਹੀਦਾਂ ਦੇ ਪ੍ਰਤੀ ਕਿੰਨਾ ਸਨਮਾਨ ਹੈ ਪੰਜਾਬ ਦੇ ਕਈ ਤਰੀਕੇ ਨਾਲ ਪੰਜਾਬ ਦੇ ਹਾਲਾਤ ਨੇ ਗੇਰਵੜੇ ਹੋਏ ਵਾਰ ਆ ਰਹੀਆਂ ਅਸਾਲਾਂ ਦੇ ਗੁਰਦਾਸਪੁਰ ਤੋਂ ਸਾਰੇ ਕਈ ਬੱਚੇ ਡੁੱਬੇ ਪਏ ਨੇ ਕਿੰਨਾ ਪੈਸਾ ਜਾਰੀ ਕੀਤਾ ਪੰਜਾਬ ਸਰਕਾਰ ਵੱਲੋਂ ਦੇਖੋ ਅਸੀਂ ਹੜ੍ਹਾਂ ਦੇ ਲਈ ਪੂਰੀ ਤਰ੍ਹਾਂ ਚਿੰਤਤ ਵੀ ਆ ਤੇ ਪੂਰੇ ਪ੍ਰਬੰਧ ਕੀਤੇ ਹੋਏ ਨੇ 276 ਕਰੋੜ ਰੁਪਇਆ ਅਸੀਂ ਆ گاਉਂ ਪ੍ਰਬੰਧਨ ਤੇ ਖਰਚ ਕੀਤਾ ਹੋਇਆ ਅਸੀਂ 8 ਲੱਖ 76 ਹਜ਼ਾਰ ਬੈਗ ਖਰੀਦ ਕੇ ਰੱਖੇ ਆ ਤੇ 3 ਲੱਖ 24 ਹਜ਼ਾਰ ਨੇ ਜਿਹੜੇ ਬੈਗ ਭਰ ਕੇ ਰੱਖੇ ਹੋਏ ਆ ਜੰਬੋ ਬੈਗ ਖਰੀਦਦੇ ਨੇ ਸਾਡਾ ਸਾਰਾ ਪ੍ਰਸ਼ਾਸਨ ਡਿਪਟੀ ਕਮਿਸ਼ਨਰ ਤੋਂ ਲੈ ਕੇ ਸਾਡਾ ਮਾਲ ਵਿਭਾਗ ਸਾਡਾ ਹੈਲਥ ਡਿਪਾਰਟਮੈਂਟ ਪੁਲਿਸ ਡਿਪਾਰਟਮੈਂਟ ਤੇ ਸਾਡਾ ਇਰੀਗੇਸ਼ਨ ਡਿਪਾਰਟਮੈਂਟ ਡਰੇਨੇ ਸਾਰੇ ਅਧਿਕਾਰੀ ਨੇ ਜਿਹੜੇ ਉਹ ਹਾਈ ਅਲਰਟ ਦੇ ਨੇ ਸਾਰੇ ਡਿਸਟ੍ਰਿਕਟ ਹੈੱਡ ਕੁਆਟਰ ਤੇ ਅਸੀਂ ਫਲੱਡ ਕੰਟਰੋਲ ਰੂਮ ਸਥਾਪਿਤ ਕੀਤੇ ਨੇ ਸਾਰੇ ਉਹਨਾਂ ਦੇ ਨੰਬਰ ਵੀ ਅਸੀਂ ਅਨਾਉਂਸ ਕੀਤੇ ਹੋਏ ਆ ਸੋ ਅਸੀਂ ਪੂਰੀ ਤਰ੍ਹਾਂ ਪ੍ਰਬੰਧ ਕੀਤੇ ਨੇ ਬਾਕੀ ਕੁਦਰਤ ਸੰਪਰਕ ਟੁੱਟਿਆ ਹੋਇਆ ਬਹੁਤ ਸਾਰੇ ਪਿੰਡਾਂ ਦਾ ਜਿਹੜਾ ਸੰਪਰਕ ਟੁੱਟਿਆ ਪਿਆ ਨਾਲ ਉਹ ਜਿੱਥੇ ਜਾ ਹੀ ਨਹੀਂ ਜਾ ਸਕਦਾ ਹੈ ਮੈਂ ਗ੍ਰੇਵ ਹੈ ਉਹੀ ਗੱਲ ਕਰਦਾ ਕੋਈ ਵੀ ਰਾਹਤ ਜਿਹੜੀ ਹੈ ਨਹੀਂ ਪਹੁੰਚ ਰਹੀ ਦੇਖੋ ਰਾਹਤ ਦੀ ਗੱਲ ਇਸ ਤਰ੍ਹਾਂ ਹੈ ਜਿਵੇਂ ਬਹਾਪੁਰ ਇੱਥੇ ਕੋਟਕਪੂਰੇ ਦੀ ਇਹ ਹੈ ਆਪਣਾ ਸੌਰੀ ਸੁਲਤਾਨਪੁਰ ਲੋਧੀ ਦੇ ਲਾਗੇ ਜਿਹੜਾ ਹਲਕਾ ਹੈ ਉੱਥੇ ਦੀ ਦਿੱਕਤ ਇਹ ਹੈ ਕਿ ਉਹ ਪਹਿਲਾਂ ਹੀ ਡਾਊਨਸਟ੍ਰੀਮ ਦੇ ਉੱਤੇ ਹੈ ਹੁਣ ਅਸੀਂ ਜਿੱਥੇ ਲੋਕਾਂ ਨੂੰ ਬਚਾਉਣਾ ਹੈ ਉੱਥੇ ਅਸੀਂ ਡੈਮ ਵੀ ਬਚਾਉਨੇ ਨੇ ਹੁਣ ਪੌਂਗ ਡੈਮ ਹੈ ਜਿਹੜਾ ਪੌਂਗ ਡੈਮ ਦੇ ਵਿੱਚ ਪਾਣੀ ਇੰਨਾ ਆ ਰਿਹਾ ਇੱਕ ਲੱਖ ਕਿਊਸੇ ਕਦੀ ਹੋ ਜਾਂਦਾ ਹੈ ਕਦੀ 50000 ਕਿਊਸੇ ਹੋ ਜਾਂਦਾ ਹੈ ਤੇ ਇੱਕ ਦਿਨ 2 ਲੱਖ ਕਿਊਸੇ ਹੋ ਗਿਆ ਸੋ ਉਹਦੀ ਸਮਰੱਥਾ ਜਿਹੜੀ 1390 ਫੁੱਟ ਤੱਕ ਰੱਖੀ ਜਾ ਸਕਦੀ ਆ ਤੇ 1377 1376 ਫੁੱਟ ਤੱਕ ਅਸੀਂ ਉਹਦੇ ਵਿੱਚ ਰੱਖ ਰਹੇ ਹਾਂ ਸੋ ਉੱਥੇ ਇੱਕ ਦਿੱਕਤ ਜ਼ਰੂਰ ਆਈ ਹੈ ਕਿਉਂਕਿ ਦੇਖੋ ਜਿਵੇਂ ਮੈਂ ਪਹਿਲਾਂ ਕਿਹਾ ਡੈਮ ਤਾਂ ਬਚਾਣੇ ਆ ਸੋ ਇਹਦੇ ਲਈ ਜੇ ਕਿਤੇ ਕੋਈ ਮਾੜੀ-ਮੋਟੀ ਦਿੱਕਤ ਆਈ ਹੈ ਹੁਣ ਜਿਸ ਤਰ੍ਹਾਂ ਮੈਂ ਬਾਪੂਰ ਦਾ ਜ਼ਿਕਰ ਕੀਤਾ ਉੱਥੇ ਬ੍ਰੀਚ ਕੋਈ ਨਹੀਂ ਹੋਈ ਓਵਰਫਲੋ ਹੋ ਗਿਆ ਪਾਣੀ ਇੰਨਾ ਆ ਗਿਆ ਤੇ ਉਹਦੇ ਕਰਕੇ ਦਿੱਕਤ ਆਈ ਹੈ ਬਾਕੀ ਦੂਜੇ ਡੈਮ ਨੇ ਸਾਡੇ ਭਾਖੜਾ ਡੈਮਾਂ ਉੱਥੇ ਅਸੀਂ ਹਲੇ ਕਰੀਬ 20-25 ਫੁੱਟ ਨੀਚੇ ਆ ਇਸੀ ਤਰ੍ਹਾਂ ਰੰਜੀਤ ਸਾਗਰ ਡੈਮ ਦੇ ਵਿੱਚ ਪਾਣੀ ਦੀ ਸਥਿਤੀ ਕੰਟਰੋਲ ਹੇਠ ਹੈ ਉੱਥੇ 20 25 ਫੁੱਟ ਸੀ ਉੱਥੇ ਵੀ ਨੀਚੇ ਆ ਸੋ ਕੱਲੇ ਪੌਂਗ ਡੈਮ ਦੇ ਵਿੱਚ ਦਿੱਕਤ ਆਈ ਹੈ ਪਰ ਅਸੀਂ ਲੱਗੇ ਹੋਏ ਹਾਂ ਇਹ ਜਿਵੇਂ ਤੁਸੀਂ ਕਿਹਾ ਕਿ ਰਾਹਤ ਨਹੀਂ ਪਹੁੰਚੀ ਸੋ ਜਿੱਥੇ ਵੀ ਕਿਤੇ ਕੋਈ ਨੁਕਸਾਨ ਹੁੰਦੇ ਨੇ ਕਿਉਂ ਕੁਦਰਤ ਦੀ ਮਾਰ ਨੂੰ ਨਹੀਂ 모ੜਿਆ ਜਾ ਸਕਦਾ ਬਾਕੀ ਅਸੀਂ ਸਾਰੇ ਪ੍ਰਬੰਧ ਕਰ ਸਕਦੇ ਹਾਂ ਪਰ ਅਸੀਂ ਕੀਤੇ ਨੇ ਜਿਸ ਤਰ੍ਹਾਂ ਹੁਣ ਤੁਸੀਂ ਇੱਕ ਘੱਗਰ ਦੀ ਲਾ ਲੋ ਜਦੋਂ ਕੋਈ ਘਰ ਤੇ ਪਾਣੀ ਆ ਜਾਂਦਾ ਸੀ ਆ ਜਿੰਨਾ ਪਾਣੀ ਹੁਣ ਆਇਆ ਬਰੀਚਾਂ ਹੋ ਜਾਂਦੀਆਂ ਸੀ ਅਸੀਂ ਘਰ ਦੇ ਸਾਰੇ ਜਿਹੜੇ ਪੁਆਇੰਟ ਨੇ 94 ਪੁਆਇੰਟ ਉਹ ਆਈਡੈਂਟੀਫਾਈ ਕਰਕੇ ਪਹਿਲਾਂ ਮਜਬੂਤੀ ਕੀਤੀ ਹੈ ਸੋ ਮੇਰਾ ਕਹਿਣ ਤੋਂ ਭਾਵ ਕਿ ਪੰਜਾਬ ਸਰਕਾਰ ਪੂਰੀ ਤਰ੍ਹਾਂ ਅ ਹਰ ਤਰ੍ਹਾਂ ਦੇ ਨਾਲ ਤਿਆਰ ਹੈ ਤੇ ਪ੍ਰਬੰਧ ਕੀਤੇ ਹੋਏ ਨੇ ਸੋ ਕੁਦਰਤ ਦੀ ਮਾਰ ਕਿਤੇ ਕਿਤੇ ਪਈ ਆ ਪਰ ਉਸ ਦੇ ਲਈ ਅਸੀਂ ਜਿੱਥੇ ਵੀ ਕਿਤੇ ਕੋਈ ਕਿਸਾਨਾਂ ਦਾ ਨੁਕਸਾਨ ਹੋਇਆ ਕੋਈ ਹੋਰ ਨੁਕਸਾਨ ਹੋਇਆ ਅਸੀਂ ਸਪੈਸ਼ਲ ਗਰਦਾਵਰੀਆਂ ਦੇ ਹੁਕਮ ਦਿੱਤੇ ਹੋਏ ਆ ਤੇ ਅਸੀਂ ਉਹਨਾਂ ਦਾ ਜਿਹੜਾ ਮੁਆਵਜ਼ਾ ਹੈ ਉਹ ਵੀ ਉੱਚ ਦਰ ਦੇ ਮਾਮਲੇ ਆਏਗਾ ਸੰਸਦਾਂ ਤੇ ਲੋਕਾਂ ਦਾ ਉਸ ਦੇ ਵਾਸਤੇ ਕੀ ਕਰ ਰਹੀ ਹੈ ਪੰਜਾਬ ਸਰਕਾਰ ਉਹਦੇ ਵਿੱਚ ਦੇਖੋ ਜੋ ਵੀ ਨੁਕਸਾਨ ਹੋਇਆ ਉਹ ਤੁਸੀਂ ਐਜ ਪਰ ਲਓ ਅਸੀਂ ਸਾਰੀ ਉਹਦੀ ਪੂਰਤੀ ਕਰਾਂਗੇ ਮੰਤਰੀ ਸਾਹਿਬ ਦੇ ਗੱਲ ਕਰੀਏ ਟੇਕਾ ਮੁਲਾਜ਼ਮ ਲਗਾਤਾਰ ਮੰਗਾ ਕਰ ਰਹੇ ਆਪਣੀਆਂ ਹਾਲਾਤਾਂ ਕੀਤੀਆਂ ਜਾ ਰਹੀਆਂ ਨੇ ਅਲੱਗ-ਅਲੱਗ ਡਿਪਾਰਟਮੈਂਟ ਤੇ ਟੇਕਾ ਮੁਲਾਜ਼ਮਾਂ ਵੱਲੋਂ ਕਿਵੇਂ ਦੇਖਦੇ ਹਾਂ ਦੇਖੋ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਨੈਸ਼ਨਲ ਕਮਿਸ਼ਨਰ ਅਰਵਿੰਦ ਕੇਜਰੀ왈 ਜੀ ਦੀ ਸੋਚ ਤੇ ਸਰਦਾਰ ਭਗਵਾਨ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਹਰ ਸਮੇਂ ਇਸ ਗੱਲ ਤੇ ਲੱਗੇ ਨੇ ਜਿਵੇਂ ਠੇਕਾ ਮੁਲਾਜ਼ਮਾਂ ਦੀ ਤੁਸੀਂ ਗੱਲ ਕੀਤੀ ਹੈ ਅਸੀਂ ਬਹੁਤ ਮੁਲਾਜ਼ਮ ਸੀ ਜਿਹੜੇ ਰੈਗੂਲਰ ਵੀ ਕੀਤੇ ਆ ਤੇ ਟੀਚਰਾਂ ਮੈਨੂੰ ਮੈਨੂੰ ਬੋਲਣ ਦਿਓ ਸੋ ਜਿੱਥੇ ਟੀਚਰਾਂ ਦੀ ਗੱਲ ਸੀ 6-6000 ਤੇ ਟੀਚਰ ਰੱਖੇ ਹੋਏ ਤੇ ਹੁਣ 6000 ਤੇ ਟੀਚਰ ਕਿੱਥੋਂ ਪੜਾ ਸਕਦਾ ਅਸੀਂ ਉਹਨਾਂ ਦਾ ਕਿਹਦਾ 18000 ਕੀਤਾ ਕਿਸੇ ਦਾ 25000 ਕੀਤਾ 12000 ਟੀਚਰ ਉੱਥੇ ਕੀਤੇ ਨੇ ਸੋ ਅਸੀਂ ਖੁਦੇ ਸੋਚਦੇ ਹਾਂ ਕਿਉਂਕਿ ਅਸੀਂ ਆਮ ਆਦਮੀ ਆ ਸਾਨੂੰ ਆਮ ਮੁਲਾਜ਼ਮ ਦੀ ਸਮੱਸਿਆ ਦਾ ਵੀ ਪਤਾ ਆਮ ਲੋਕਾਂ ਦੀ ਸਮੱਸਿਆ ਦਾ ਪਤਾ ਜੋ ਵੀ ਸਾਥੋਂ ਬਣ ਸਕਦਾ ਅਸੀਂ ਉਹ ਸਾਰਾ ਕਰ ਰਹੇ ਹਾਂ ਤੇ ਸਾਰਾ ਕੁਝ ਕਰਕੇ ਦੇਵਾਂਗੇ ਜੋ ਕਿਹਾ ਅਸੀਂ ਉਹ ਵੀ ਕਰਕੇ ਦਿੱਤਾ ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਕਿਸੇ ਵਿਸ਼ੇ ਤੇ ਲਾ ਲਓ ਤੁਸੀਂ ਅਸੀਂ ਬਿਜਲੀ ਦੀ ਗੱਲ ਕਰ ਲਈਏ ਅਸੀਂ ਮਹੱਲਾ ਕਲੀਨਿਕਾਂ ਦੀ ਗੱਲ ਕਰ ਲਈਏ ਤੇ ਅਸੀਂ ਟੇਲਾਂ ਤੇ ਪਾਣੀ ਪਹੁੰਚਾਣ ਦੀ ਗੱਲ ਕਰਨੀਏ ਇਹ ਜਿਹੜੀ ਸਭ ਤੋਂ ਵੱਡੀ ਮੈਂ ਕਹਿ ਸਕਦਾ ਜਿਹੜੀ ਪ੍ਰਾਪਤੀ ਅਸੀਂ ਕੀਤੀ ਹੈ ਕਿ ਪੰਜਾਬ ਦਾ ਜਿਹੜਾ ਪਾਣੀ ਹੈ 153 ਬਲਾਕਾਂ ਦੇ ਵਿੱਚੋਂ 118 ਬਲਾਕ ਡਰਕ ਜ਼ੋਨ ਚ ਚਲੇ ਗਏ ਤੇ ਕਿਉਂ ਚਲੇ ਗਏ ਪਿਛਲੀਆਂ ਸਰਕਾਰਾਂ ਦੀ ਗਲਤੀ ਕਰਕੇ ਅਨਲੈਕੀ ਕਰਕੇ ਚਲੇ ਗਏ ਅਸੀਂ ਆਪਣੇ ਕਨਾਲ ਸਿਸਟਮ ਨੂੰ ਮਜ਼ਬੂਤ ਨਹੀਂ ਕੀਤਾ ਅਸੀਂ ਆਪਣੇ ਡੈਮਾਂ ਦਾ ਪਾਣੀ ਜੋ ਸਾਡਾ ਸ਼ੇਅਰ ਬੰਦਾ ਸੀ ਅਸੀਂ ਉਹਨੂੰ ਆਪਣੇ ਖੇਤਾਂ ਤੱਕ ਨਹੀਂ ਪਹੁੰਚਾਇਆ ਬਲਕਿ ਧਰਤੀ ਹੇਠੋਂ ਪਾਣੀ ਕਢਦੇ ਰਹੇ ਉਹ ਪਾਣੀ ਖਤਮ ਹੋ ਗਏ ਪਾਣੀ ਬਹੁਤ ਨੀਚੇ ਚਲੇ ਗਏ ਪਰ ਅਸੀਂ ਆਪਣੇ ਕਨਾਲ ਸਿਸਟਮ ਨੂੰ 3 ਸਾਲਾਂ ਦੇ ਵਿੱਚ 4557 ਕਰੋੜ ਰੁਪਈਆ ਖਰਚ ਕੇ ਅਸੀਂ ਕਰੀਬ 7000 ਕਿਲੋਮੀਟਰ ਖਾਲ ਬਣਾਏ ਨੇ ਅਸੀਂ ਅੰਡਰਗਰਾਉਂਡ ਪਾਈਪ ਪਾਏ ਨੇ ਜਿਹੜੀਆਂ 79 ਨਹਿਰਾਂ ਸੀ ਉਹਨਾਂ ਨੂੰ ਰੀਸਟੋਰ ਕੀਤਾ ਇੱਥੇ ਦੇ ਹਾਲ ਇਹ ਸੀ ਪਹਿਲਾਂ ਕਿ ਇੱਕ ਰਜਵਾਹ ਹੈ ਉਹ ਬੰਦ ਪਿਆ ਦੀ ਉਹ ਜਦੋਂ ਪੱਟਿਆ ਤਾਂ نیچے ਸਾਰਾ ਰਜਵਾਹ ਨਿਕਲੇ ਸੋ ਇਸ ਕਰਕੇ ਅਸੀਂ ਬਹੁਤ ਪੰਜਾਬ ਦੇ ਲੋਕ ਸੀ ਜਿਹੜੇ ਇਹਨਾਂ ਨੂੰ ਬਹੁਤ ਖਮਿਆਜਾ ਭੁਗਤਣਾ ਪਿਆ ਤੇ ਨਾਲ ਮੈਂ ਇੱਕ ਗੱਲ ਹੋਰ ਕਹਿਣੀ ਚਾਹਣਾ ਪੰਜਾਬ ਨੇ ਬਹੁਤ ਕੁਝ ਕੀਤਾ ਹੈ ਦੇਸ਼ ਦੇ ਲਈ ਕੀਤਾ ਹੈ ਹਰ ਦੇਸ਼ ਦੇ ਲਈ ਸਭ ਤੋਂ ਜਿਆਦਾ ਜੇ ਕੁਝ ਕੀਤਾ ਤਾਂ ਉਹ ਪੰਜਾਬ ਨੇ ਕੀਤਾ ਹੈ ਜੇ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਗਈ ਤਾਂ ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨਹੀਂ ਮੈਂ ਉਸੇ ਗੱਲ ਤੇ ਆਉਣਾ ਮੈਂ ਉਸੇ ਗੱਲ ਤੇ ਆਉਣਾ ਮੈਂ ਮੈਂ ਨਹਿਰ ਦੀ ਗਲਤੀ ਆਉਣਾ ਪਲੀਜ਼ ਮੇਰੀ ਸੁਣੋ ਤੁਸੀਂ ਮੈਂ ਨਹਿਰ ਦੀ ਗਲਤੀ ਆਉਣਾ ਤੇ ਇਹ ਪਾਸ਼ ਨਹੀਂ ਹੈ ਨਹਿਰ ਦੀ ਗੱਲ ਇਸ ਤਰੀਕੇ ਨਾਲ ਹੈ ਕਿ ਅਸੀਂ ਜਿਹੜੀ ਦੂਜੀ ਕੁਰਬਾਨੀ ਦਿੱਤੀ ਅਸੀਂ ਪਾਣੀ ਅਸੀਂ ਹਰੀ ਕ੍ਰਾਂਤੀ ਲਿਆਂਦੀ ਪੰਜਾਬ ਦੇ ਵਿੱਚੋਂ ਅਨਾਜ اگਾ ਕੇ ਪੂਰੇ ਦੇਸ਼ ਦਾ ਢਿੱਡ ਭਰਿਆ ਇਹ ਪਾਣੀ ਦੀ ਗੱਲ ਹੈ ਮੈਂ ਕਰਦਾ ਪਾਣੀ ਅਸੀਂ ਕੋਈ ਪੰਜਾਬ ਦੇ ਲੋਕ ਨਹੀਂ ਪੀਗੇ ਮੈਂ ਮਾਲਵਾ ਨਹਿਰ ਦੀ ਉਹ ਮਾਲਵਾ ਨਹਿਰ ਵੀ ਆਏਗੀ ਨਾ ਹੁਣ ਆ ਜਿਹੜਾ ਕਨਾਲ ਸਿਸਟਮ ਅਸੀਂ ਮਜ਼ਬੂਤ ਕੀਤਾ ਆ ਜਿਹੜੇ ਸਰਹੰਦ ਨਹਿਰ ਦੀ ਰਾਜਸਥਾਨ ਫੀਡਰ ਦੀ ਕਿੰਨੇ ਦਿਨਾਂ ਤੋਂ ਕਿਸੇ ਨ ਸਰਕਾਰਾਂ ਤੇ ਚੱਲੀ ਨਹੀਂ ਤੇ ਅਸੀਂ ਭਾਵੇਂ ਕਿਸਾਨਾਂ ਨੂੰ ਸਹਿਮਤ ਕੀਤਾ ਸਭ ਕੁਝ ਕੀਤਾ ਤੇ ਅਸੀਂ ਉਹ ਪੂਰੀ ਕੀਤੀ ਹੈ ਬਾਕੀ ਮਾਲਵਾ ਨਹਿਰ ਉਹ ਵੀ ਬਣਾਵਾਂਗੇ ਜੇ ਨਹਿਰਾਂ ਦੀ ਕਿਤੇ ਵੀ ਲੋੜ ਹੋਈ ਜੇ ਪਾਣੀ ਹੋਵੇ ਤਾਂ ਅਸੀਂ ਉਹ ਐਸਵਾਈਐਲ ਨਹੀਂ ਬਣਾਵਾਂਗੇ ਜਿਹੜੀ ਬਿਨਾਂ ਕਿਸੇ ਉਦੇਸ਼ ਤੋਂ ਬਿਨਾਂ ਕਿਸੇ ਮਤਲਬ ਤੋਂ ਨਹਿਰ ਬਣਾ ਕੇ ਖੜਤੀ ਪਾਣੀ ਕੋਈ ਹੈ ਨਹੀਂ ਅੱਜ ਅਸੀਂ ਕਹਿੰਦੇ ਆ ਦੇਣ ਸਾਨੂੰ ਚੋਣਾਂ ਤੋਂ ਪਾਣੀ ਅਸੀਂ ਨਹਿਰਾਂ ਬਣਾ ਕੇ ਸਾਰੇ ਦੇਵਾਂਗੇ ਸੋ ਕਨਾਲ ਸਿਸਟਮ ਤੇ ਅਸੀਂ ਪੂਰਾ ਜੋਰ ਲਾਇਆ ਹੋਇਆ ਕਿਉਂਕਿ ਜਿੰਦ ਜਾਨ ਹੈ ਇਹ ਪੰਜਾਬ ਦੇ ਲਈ ਪਾਣੀ ਜਿੰਦ ਜਾਣਾ ਤੇ ਅਸੀਂ ਜਿਹੜਾ 21% ਪਾਣੀ ਯੂਟਿਲਾਈਜ਼ ਹੁੰਦਾ ਸੀ ਖੇਤਾਂ ਦੇ ਵਿੱਚ ਅਸੀਂ 60% ਖੇਤਾਂ ਨੂੰ ਪਾਣੀ ਦੇਤਾ ਜਿਹੜੀ ਮੈਂ ਸਮਝਦਾ ਬਹੁਤ ਵੱਡੀ ਪ੍ਰਾਪਤੀ ਹੈ ਪੰਜਾਬ ਸਰਕਾਰ ਦੀ ਕਿਉਂਕਿ ਇਹਦੇ ਨਾਲ ਦੇਖੋ ਖੇਤਾਂ ਦੇ ਵਿੱਚ ਉਹ ਜ਼ਿਆਦਾ ਹੋਣੀ ਹੈ ਸਾਡਾ ਗਰਾਊਂਡ ਵਾਟਰ ਬਚਣਾ ਹੈ ਤੇ ਬਿਜਲੀ ਬਚਣੀ ਆ ਤੇ ਕਿਸਾਨਾਂ ਨੂੰ ਬੜਾ ਫਾਇਦਾ ਹੋਣਾ ਹੈ